ਪੰਜਾਬ ਦਾ ਮਾਣ ਬੱਬੂ ਮਾਨ ਅੱਜ ਸਾਡੇ ਸ਼ਹਿਰ Edmonton ਵਿੱਚ ਪਹੁੰਚੇ ਨੇ। ਸਭ ਤੋਂ ਪਹਿਲਾਂ Edmonton ਵਾਸੀਆਂ ਵੱਲੋਂ ਤੇ ਆਪਾਂ ਆਪਣੇ ਚੈਨਲ V T V Punjabi ਵੱਲੋਂ ਤੁਹਾਡਾ ਸਵਾਗਤ ਕਰਦੇ ਹਾਂ ਜੀ। ਤੇ ਬਾਕੀ ਤੁਸੀਂ ਪਹਿਲਾਂ ਮਈ 'ਚ ਵੀ ਆਉਣਾ ਸੀ ਤੇ ਫਿਰ ਕਿਸੇ ਕਾਰਨਾਂ ਕਰਕੇ, ਚਾਹੇ ਕੋਈ ਬਿਜ਼ੀ ਵੀਜ਼ਾ ਰਿਕੁਆਇਰਮੈਂਟ ਸੀਗੀ, ਉਹਦੇ ਕਰਕੇ ਲੇਟ ਹੋ ਗਏ, ਪਰ ਜਿੱਦਾਂ ਕਹਿੰਦੇ ਆਉਂਦੇ ਆ, ਦੇਰ ਹੋਈ ਤਾਂ ਕਿਆ ਹੁਆ, ਸ਼ੁਕਰ ਹੈ ਤੋ ਆਏ ਤੋ।
ਗੁਰਫਤਿਹ
ਤੇ ਨਾਲ ਹੀ ਇਹ ਪੁੱਛਣਾ ਚਾਹੁੰਦੇ ਆ ਵੀ ਤੁਸੀਂ Edmonton ਚਾਹੇ ਲੇਟ ਆਏ ਆ, ਪਰ ਆਪਾਂ ਤੁਹਾਡੇ ਕੋਲ ਆਸਾਂ ਸਾਡੀਆਂ ਹੋਰ ਵੱਧ ਗਈਆਂ, ਤੇ Edmonton ਵਾਸੀਆਂ ਲਈ ਇਸ ਵਾਰ ਕੀ ਨਵਾਂ ਲੈ ਕੇ ਆਏ ਆ ਜੀ, ਜਿਹੜਾ ਕਿ ਬਿਲਕੁਲ ਉੱਦਾਂ ਦਾ ਤੁਹਾਡੇ ਕੋਲ ਖਜ਼ਾਨੇ ਨੇ, ਪਰ ਜੇ ਕੋਈ ਥੋੜ੍ਹਾ ਜਿਹਾ ਪਤਾ ਲੱਗ ਜੇ ਤਾਂ ਜੋ ਜਿਹੜੇ ਲੋਕ ਥੋੜ੍ਹੇ ਜਿਹੇ ਜਲਦੀ ਤੋਂ ਜਲਦੀ ਟਿਕਟਾਂ ਲੈ ਕੇ ਉਹ ਤਿਆਰ ਹੋ ਜਾਣ ਜੀ।
ਜੀ। ਪਹਿਲਾਂ ਨਹੀਂ ਦੱਸਣਾ ਚਾਹੀਦਾ, ਇਹ ਤਾਂ ਪਰਦਾ। ਪਰਫਾਰਮੈਂਸ ਜਿਹੜੀ ਹੁੰਦੀ ਆ ਉਹ ਕਦੇ ਵੀ ਮਿੱਥੀ ਨਹੀਂ ਜਾਂਦੀ। ਜੇ ਆਪਾਂ ਬੰਨ੍ਹ ਕੇ ਗਾਉਂਦੇ ਹਾਂ, ਜਿੱਦਾਂ ਸੀ ਡੀ 'ਤੇ ਗਾਇਆ ਜਾਂਦਾ ਜਾਂ ਡੈਟ 'ਤੇ ਗਾਇਆ ਜਾਂਦਾ, ਉਹਦੇ 'ਚ ਪ੍ਰੋਗਰਾਮ ਬੰਨ੍ਹ ਕੇ ਗਾਇਆ ਜਾਂਦਾ। ਤੁਹਾਨੂੰ ਦੇਖਣ ਨੂੰ ਵੈਸੇ ਕਈ ਵਾਰੀ ਉਹ ਲਾਈਵ ਹੀ ਲੱਗਦਾ ਹੁੰਦਾ, ਬਟ ਉਹ ਗਾਇਆ ਇੱਦਾਂ ਜਾਂਦਾ ਕਿ ਸਾਰਾ ਕੁਛ ਪਹਿਲਾਂ ਮੈਨੇਜ ਕਰਕੇ। ਅਤੇ ਪਰ ਜਿਹੜਾ ਲਾਈਵ, ਜਿੱਦਾਂ ਸਾਡੀ ਜਿਹੜੀ ਆਪਣੀ ਰਵਾਇਤੀ ਗਾਇਕੀ, ਉਹ ਅਖਾੜਾ ਗਾਇਕੀ, ਉਹਦੇ 'ਚ ਇੱਦਾਂ ਦਾ ਨਹੀਂ ਕੁਛ ਹੁੰਦਾ। ਉਹ ਪਰਫੋਰਮੈਂਸ ਜਿਸ ਤਰ੍ਹਾਂ ਦਾ ਸੁਭਾਅ ਸਾਹਮਣੇ ਹੋਊਗਾ, ਉਸੇ ਤਰ੍ਹਾਂ ਦੇ ਗਾਣੇ ਹੁੰਦੇ ਹੈ ਨਾ। ਕਈ ਵਾਰੀ ਅਚਾਨਕ ਕੋਈ ਬੰਦਾ ਕਹਿੰਦਾ ਵੀ ਸਾਨੂੰ ਕੋਈ ਧਾਰਮਿਕ ਗੱਲ ਚਾਹੀਦੀ ਹੈ ਨਾ, ਤਾਂ ਇਹ ਫਿਰ ਬੰਦਿਸ਼ ਵਾਲਾ ਕੰਮ ਨਹੀਂ ਹੁੰਦਾ। ਔਰ ਵੈਸੇ ਵੀ ਪਰਫੋਰਮੈਂਸ ਦਿਖਾਈ ਜਾ ਸਕਦੀ ਹੈ, ਸੁਣਾਈ ਜਾਂ ਸਮਝਾਈ ਨਹੀਂ ਜਾ ਸਕਦੀ।
ਬਿਲਕੁਲ ਜੀ, ਬਿਲਕੁਲ। ਤੇ ਬੱਬੂ ਮਾਨ ਇੱਕ ਗਾਇਕ ਦੇ ਤੌਰ 'ਤੇ ਵੀ ਲੋਕਾਂ ਦੁਆਰਾ ਸਹਾਰਿਆ ਗਿਆ, ਇੱਕ ਕੰਪੋਜ਼ਰ ਵੀ, ਰਾਈਟਰ ਵੀ ਤੇ ਐਕਟਰ ਵੀ। ਤੇ ਜੇ ਮੈਂ ਬੱਬੂ ਮਾਨ ਨੂੰ ਪੁੱਛਾਂ ਤੇ ਉਹ ਕਿਸ ਆਪਣੇ ਕਿਸ ਰੂਪ ਨੂੰ ਵੱਧ ਪਿਆਰ ਕਰਦੇ ਨੇ?
ਫਾਰਮਰ।
ਬਿਲਕੁਲ ਜੀ, ਮੈਨੂੰ ਲੱਗਦਾ ਸੀ ਪਹਿਲਾਂ ਹੀ ਇਹੀ ਆਨਸਰ ਹੋਏਗਾ। ਤੇ ਬਾਕੀ ਇਹ ਆ ਵੀ ਜਿੱਦਾਂ ਤੁਹਾਡੀ ਪਹਿਲੀ ਕੈਸਟ ਅੱਜ ਤੋਂ ਤਕਰੀਬਨ ਤਿੰਨ ਦਹਾਕੇ ਪਹਿਲਾਂ ਆਈ ਸੀਗੀ ਤੇ ਉਹ ਸਟਿਲ ਕਈ ਆਏ ਨੇ ਕਲਾਕਾਰ, ਕਈ ਚਲੇ ਗਏ ਨੇ, ਤੇ ਬੱਬੂ ਮਾਨ ਵਿੱਚ ਕੀ ਐਸਾ ਖਾਸ ਆ ਜਿਹੜਾ ਕਿ ਹੱਲੇ ਤੱਕ ਬਿਲਕੁਲ ਅੱਜ ਵੀ ਉਹੀ ਕਰੇਜ਼ ਆ ਜੋ ਪਹਿਲੇ ਦੇ ਪਹਿਲੀ ਵਾਰ ਤੂੰ ਮੇਰੀ ਮਿਸ ਇੰਡੀਆ ਦੇ ਵਿੱਚ ਸੀਗਾ ਤੇ ਸੇਮ ਉਹੀ ਆ ਜੀ?
ਸੰਗੀਤ ਜਨਰੇਸ਼ਨਾਂ ਨਾਲ ਚੱਲਦਾ, ਸੰਗੀਤ ਪਾਰਟ ਜ਼ਿੰਦਗੀ ਦਾ ਹਿੱਸਾ ਹੁੰਦਾ। ਜਦੋਂ ਅਸੀਂ ਛੋਟੇ ਸੀ, ਅਸੀਂ ਜਿਹੜਾ ਸੰਗੀਤ ਸੁਣਿਆ ਉਹ ਆਹ ਅਸੀਂ ਗੱਡੀ 'ਚ ਆਉਂਦੇ ਸੀ, ਆਹ ਨੌਜਵਾਨ ਸੀ ਸਾਡੇ ਨਾਲ ਕੈਲਗਰੀ ਤੋਂ, ਅਤੇ ਹਾਲਾਂਕਿ ਉਹ ਸਾਡੇ ਤੋਂ ਛੋਟੇ ਹੈ ਦਸ ਸਾਲ ਜਾਂ ਵੱਧ ਵੀ ਹੋਣਗੇ, ਪਰ ਮੈਂ ਅਤੇ ਸੰਘਾ ਸਾਹਿਬ ਉਹਨਾਂ ਨੂੰ ਮਿਊਜ਼ਿਕ ਦੀਆਂ ਗੱਲਾਂ ਚੱਲਦੀਆਂ ਸੀ, ਉਹ ਸੰਗੀਤ ਸਮਝਾਉਣ ਲੱਗੇ ਵੀ ਬੇਸਿਕਲੀ ਗੀਤ ਕੀ ਹੁੰਦਾ। ਉਹ ਅਸੀਂ ਕੁਛ ਉਹਨਾਂ ਨੂੰ ਪੁਰਾਣੇ ਗਾਣੇ ਜਿਹੜੇ ਗਾ ਰਹੇ ਸੀ, ਉਹ ਤਕਰੀਬਨ ਸਾਰੇ ਗਾਣੇ ਨਾਲ ਹੀ ਗਾ ਰਹੇ ਸੀ। ਅਸਲ 'ਚ ਸੰਗੀਤ ਚੰਗਾ ਸਭ ਸੁਣਨਾ ਚਾਹੁੰਦੇ ਹਾਂ, ਪਰ ਇੰਟਰਨੈਟ ਜਿਹੜਾ ਮਾਧਿਅਮ ਹੈ ਉਹਦੇ 'ਤੇ ਕਈ ਵਾਰੀ ਚੀਜ਼ਾਂ ਹੀ ਇੱਦਾਂ ਦੀਆਂ ਅਤੇ ਉਹਨਾਂ ਨੂੰ ਚੰਗਾ ਗੀਤ ਮਿਲਦਾ ਨਹੀਂ। ਸ਼ਾਇਦ ਉਹ ਫੇਕ ਕਲਿੱਕਾਂ ਕਈ ਵਾਰੀ ਮੰਤਰ ਮੁਗਧ ਕਰ ਦਿੰਦੀਆਂ, ਅਚਾਨਕ ਤੁਹਾਨੂੰ ਲੱਗਦਾ ਵੀ ਇੱਕ ਗਾਣਾ ਰਾਤੋਂ ਰਾਤ ਦਸ ਮਿਲੀਅਨ, ਦੇਖਾਂ ਸਹੀ ਹੈ ਕੀ, ਪਰ ਉਹ ਹੁੰਦਾ ਕੁਛ ਨਹੀਂ। ਸੰਗੀਤ ਹੈ ਜਿਹੜਾ ਉਹ ਅਜੋਕੇ ਯੁੱਗ 'ਚ ਉਹਨੂੰ ਰੈਪ ਨਾਲ ਤੋਲਿਆ ਜਾਂਦਾ, ਬਟ ਰੈਪ ਗੱਲਾਂ, ਗਾਣਾ ਵਹਾਅ ਹੈ, ਠੀਕ ਉਹਨਾਂ ਫਰਕ।
ਬਿਲ ਬਿਲਕੁਲ ਜਿੱਦਾਂ ਤੁਸੀਂ ਬਿਲਕੁਲ ਬਿਲਕੁਲ
ਹਾਂ, ਜਿੱਦਾਂ ਬਾਲਟੀ ਦੇ ਵਿੱਚ ਪਾਣੀ ਪਾ ਲਈਏ ਆਪਾਂ, ਉਹ ਵੀ ਪਾਣੀ ਹੈ, ਪਰ ਜਦੋਂ ਦਰਿਆ ਛੱਲ ਬਣ ਕੇ ਨਿਕਲਦਾ ਉਹ ਲਹਿਰ ਹੈ।
ਬਿਲਕੁਲ
ਸੋ ਜਿਹੜਾ ਬੇਸਿਕਲੀ ਗੀਤ ਹੈ ਇਹ, ਇਹਨੂੰ ਜਦ ਤੱਕ ਤੁਹਾਡੇ ਕੰਨ 'ਚ ਰਸ ਨਹੀਂ, ਤੁਹਾਨੂੰ ਕੋਈ ਫਰਕ ਨਹੀਂ ਪਤਾ ਲੱਗਦਾ, ਉਦੋਂ ਤੱਕ ਤੁਹਾਡੇ ਲਈ ਸਿਰਫ ਰਿਦਮ ਵੀ ਵੱਜੀ ਜਾਵੇ, ਤੁਹਾਨੂੰ ਲੱਗਦਾ ਇਹ ਵੀ ਸੰਗੀਤ ਹੈ।
ਬਿਲਕੁਲ ਜੀ, ਜਿੱਦਾਂ ਤੁਸੀਂ ਫਿਲਮਾਂ ਵਿੱਚ ਵੀ ਬਹੁਤ ਬਾਕਮਾਲ, ਜਿੱਦਾਂ ਫਿਲਮਾਂ ਤੁਹਾਡੀਆਂ ਕਈ ਆਈਆਂ, ਹਸ਼ਰ ਤਾਂ ਹਾਲੇ ਤੱਕ ਲੋਕਾਂ ਨੂੰ ਯਾਦ ਆ। ਤੇ ਜਦੋਂ ਇੱਕ ਮੈਂ ਇੰਟਰਵਿਊ ਸੁਣਿਆ ਸੀ, ਹਸ਼ਰ ਦੀ ਜਿਹੜੀ ਹੀਰੋਇਨ ਸੀ ਉਹ ਕਹਿੰਦੀ ਹਾਲੇ ਤੱਕ ਮੈਨੂੰ ਕਈ ਵਾਰੀ ਮੈਸੇਜ ਆ ਜਾਂਦੇ ਵੀ ਤੁਸੀਂ ਮਾਨ ਸਾਹਿਬ ਨੂੰ ਛੱਡਿਆ ਕਿਉਂ ਨਾ। ਸੋ ਤੇ ਬਾਕੀ ਗਾਇਕੀ ਦੇ ਵਿੱਚ ਬਾਕਮਾਲ, ਪਰ ਅਗਰ ਦੋ- ਤੁਹਾਨੂੰ ਇਹਨਾਂ ਦੋਨਾਂ ਨਾਲੋਂ ਜ਼ਿਆਦਾ ਵਿੱਚ ਪਿਆਰ ਕਿਹਨਾਂ ਜ਼ਿਆਦਾ ਹੈ?
ਮੈਨੂੰ ਅਸਲ 'ਚ ਤਾਂ ਖੇਤਾਂ ਨਾਲ ਪਿਆਰ ਹੈ,
ਫਿਰ ਫਿਰ ਵੀ ਚਲੋ।
ਪਰ ਸ ਦੇਖੋ ਕੀ ਹੁੰਦਾ, ਜਿਹੜਾ ਸੰਗੀਤ ਹੈ ਉਹ ਉਹਦੇ ਲਈ ਮੇਰੇ ਮੈਨੂੰ ਜਾਂ ਮਤਲਬ ਬਹੁਤ ਬੰਦਿਆਂ ਦੀ ਲੋੜ ਨਹੀਂ ਪੈਂਦੀ ਕੰਮ ਲਈ, ਉਹ ਮੈਂ ਇਕੱਲਾ ਹੀ ਖਾਸੇ ਕੰਮ ਨਿਬੇੜ ਲੈਂਦਾ। ਫਿਲਮ ਲੰਬਾ ਪ੍ਰੋਜੈਕਟ ਹੁੰਦਾ। ਫਿਲਮ 'ਚ ਕੀ ਹੁੰਦਾ ਕਿ ਉਹਦੇ 'ਚ ਇੱਕ ਡਾਇਰੈਕਟਰ ਹੁੰਦਾ, ਚਾਰ ਉਹਦੇ ਅਸਿਸਟੈਂਟ ਹੁੰਦੇ, ਇੱਕ ਕੈਮਰਾਮੈਨ, ਚਾਰ ਉਹਦੇ ਅਸਿਸਟੈਂਟ, ਇੱਕ ਕੋਰੀਓਗ੍ਰਾਫਰ, ਤਿੰਨ ਚਾਰ ਉਹਦੇ ਅਸਿਸਟੈਂਟ ਆ, ਉਹ ਇਹ ਕਰਕੇ ਇੱਕ ਦੋ ਸੌ ਬੰਦੇ ਦੀ ਟੀਮ ਹੈ। ਔਰ ਫਿਲਮ ਦਾ ਜਿਹੜਾ ਸਾਰਾ ਕੰਮ ਹੁੰਦਾ ਉਹ ਕਹਾਣੀ ਤਾਣਨਾ ਹੀ ਹੁੰਦਾ, ਕਿਉਂਕਿ ਹੁਣ ਅਸੀਂ ਜ਼ਿਆਦਾ ਫਿਰ ਸ਼ੋਆਂ 'ਚ ਰਹਿੰਦੇ ਹਾਂ, ਕਦੇ ਤੁਹਾਡੇ ਮੁਲਕ ਆ ਗਏ, ਕਦੇ ਹੋਰ ਮੁਲਕ ਚਲੇ ਗਏ। ਫਿਲਮ ਲਈ ਵਕਤ ਚਾਹੀਦਾ ਆਪ ਜੇ ਬੈਠਣਾ ਅਤੇ ਲਿਖਣਾ। ਜਦੋਂ ਅਸੀਂ ਉਹ ਜਦੋਂ ਜਦੋਂ ਹਸ਼ਰ ਜਾਂ ਏਕਮ ਲਿਖੀਆਂ ਸੀ ਨਾ, ਉਦੋਂ ਬਾਕੀ ਕੰਮ ਛੱਡ ਕੇ ਫਿਰ ਤਿੰਨ ਚਾਰ ਮਹੀਨੇ ਇਹਨਾਂ 'ਤੇ ਬੈਠੇ ਸੀ ਸਕ੍ਰਿਪਟਾਂ 'ਤੇ, ਉਹ ਫਿਰ ਵਕਤ ਵੀ ਨਹੀਂ ਮਿਲ ਪਾਉਂਦਾ ਹੈ ਨਾ। ਅਤੇ ਸਾਡੀ ਇਹ ਡਿਊਟੀ ਵੀ ਹੈ ਦੂਰ ਦੁਰਾਡੇ, ਇਹ ਮਾਅਨੇ ਨਹੀਂ ਰੱਖਦਾ ਕਿ ਅਖਾੜਾ ਵੱਡਾ ਕਿ ਸ਼ੋਅ ਹੈ, ਕਿਸੇ ਅਰੀਨਾ 'ਚ ਹੈ ਜਾਂ ਕਿਤੇ ਛੋਟਾ ਸਮਾਗਮ ਹੈ। ਸਾਡੇ ਲਈ ਤਾਂ ਹਰ ਬੰਦਾ ਕੀਮਤੀ, ਹਰ ਬੰਦਾ ਪਿਆਰਾ।
ਬਿਲਕੁਲ ਜੀ, ਧੰਨਵਾਦ। ਜਿੱਦਾਂ ਤੁਸੀਂ ਪੰਜਾਬ ਦਾ ਮਾਣ ਆ, ਸਾਡਾ Edmonton ਦੇ ਵੀ ਮਾਣ ਨੇ ਜਤਿੰਦਰ ਮਾਨ। ਮੈਂ ਇੱਕ ਸਵਾਲ ਇਹਨਾਂ ਤੋਂ ਵੀ ਲੈ ਲੈਂਦਾ ਵੀ ਤੁਸੀਂ ਅ, ਬਹੁਤ ਵਧੀਆ ਉਪਰਾਲਾ ਕਰ ਰਹੇ ਆ, ਕਿਉਂਕਿ ਇੱਕ ਅ, ਜ਼ਮੀਨ ਨਾਲ ਜੁੜਿਆ, ਜਿਵੇਂ ਭਾਜੀ ਨੇ ਕਿਹਾ ਵੀ ਮੈਂ ਤਾਂ ਫਾਰਮਰ ਹੀ ਸਭ ਤੋਂ ਵਧੀਆ ਹਾਂ, ਤੇ ਤੁਸੀਂ ਵੀ ਕੋਈ ਚਾਰ ਸ਼ਬਦ ਕਹਿਣਾ ਚਾਹੋ ਮਾਨ ਸਾਹਿਬ ਬਾਰੇ?
ਅਹ ਦੇਖੋ ਜੀ, ਹਾਲੇ ਉੱਥੇ ਤੱਕ ਡਿਵੈਲਪਮੈਂਟ ਆਪਦੀ ਹੋਈ ਨਹੀਂ ਅਤੇ ਆਪਾਂ ਕਿਸੇ ਲਈ ਮਾਨ ਸਾਹਿਬ ਵਾਸਤੇ ਆਪਾਂ ਟਿੱਪਣੀ ਕਰ ਸਕੀਏ। ਅਤੇ ਅਸੀਂ ਤਾਂ ਬਚਪਨ ਹੰਢਾਇਆ ਉਹ ਚੀਜ਼ਾਂ ਦੇ ਵਿੱਚ, ਜਦੋਂ ਕ ਨਵਾਂ ਨਵਾਂ ਪਿਆਰ ਜਿਹਾ ਚੱਲਦਾ ਹੁੰਦਾ ਉਮਰ, ਉਦੋਂ ਕੋਈ ਗਾਣੇ ਆਏ ਸੀ ਉਹ ਉਹ ਫਿਰ ਹਾਲੇ ਤੱਕ ਦਿਲ ਦੀ ਧੜਕਣ ਦੇ ਵਿੱਚ ਜਾਣੀ ਵਸੇ ਹੀ ਹੋਏ ਨੇਗੇ। ਅਤੇ ਇੱਕ ਮੈਂ ਮਾਨ ਸਾਹਿਬ ਨੂੰ ਦੱਸਿਆ, ਮੈਂ ਕਿਹਾ ਵੀ ਕਈ ਵਾਰ ਜਿਹੜੀ ਚੀਜ਼ ਹੁੰਦੀ ਨਾ, ਇੱਕ ਤਮੰਨਾ ਹੁੰਦੀ ਹੈ ਵੀ ਸਾਡੀ ਤਾਂ ਅੱਜ ਉਹ ਪੂਰੀ ਹੋਣ ਜਾ ਰਹੀ ਹੈ Edmonton ਦੇ ਵਿੱਚ। ਅਤੇ ਵਾਹਿਗੁਰੂ ਨੇ ਇੰਨਾ ਵਧੀਆ ਦੁਬਾਰੇ ਸਾਡੇ ਕਰਮਾਂ ਦੇ ਵਿੱਚ ਸੇਵਾ ਸੀ ਬੇਸਿਕਲੀ, ਮੈਂ ਤਾਂ ਮੈਂ ਤਾਂ ਇਹੀ ਕਹੂੰਗਾ, ਤਾਂ ਹੀ ਦੁਬਾਰੇ ਆਉਣਾ, ਐਡਾ ਛੇਤੀ ਸਬੱਬ ਬਣਨਾ। ਜੱਸੀ ਬਾਈ ਨੇ ਇੰਨਾ ਜ਼ੋਰ ਲਾਇਆ, ਵੀਹ ਦਿਨਾਂ ਦੇ ਵਿੱਚ ਹੀ ਸਾਰਾ ਕੁਝ ਹੋ ਗਿਆ। ਤੇ ਸਾਡੇ ਧੰਨ ਭਾਗ ਨੇ, ਜਾਣੀ ਜਿਵੇਂ ਜਿਵੇਂ ਕੜੀਆਂ ਜੁੜੀ ਗਈਆਂ ਨੇ, ਅਸੀਂ ਆਸ ਉਮੀਦ ਇਹੀ ਕਰਦੇ ਹਾਂ ਸਾਡੇ Edmonton ਦੇ ਜਿੰਨੇ ਵੀ ਸਾਡੇ ਪਿਆਰੇ ਨੇ, ਸਾਡੇ ਆਲਵੇਜ਼ ਸਹਿਯੋਗ ਦਿੰਦੇ ਨੇ ਸਾਡੇ ਨਾਲ, ਵੀ ਪਲੀਜ਼ ਹੁੰਮ ਹੁਮਾ ਕੇ ਪਹੁੰਚਿਓ, ਸ਼ੋਅ ਨੂੰ ਸੁਪਰ ਡੂਪਰ ਹਿੱਟ ਕਰੀਏ। ਇਹਦੇ ਵਿੱਚ ਅੱਜ ਦਾ ਟਾਈਮ ਜੋ ਹਾਲਾਤ ਚੱਲ ਰਹੇ ਨੇ ਪੰਜਾਬ ਦੇ ਵਿੱਚ, ਉਹਦੇ ਲਈ ਵੀ ਬਹੁਤ ਵੱਡੀ ਇੱਕ ਤੁਹਾਡੀ ਸਹਾਇਤਾ ਹੀ ਆ। ਜਿੰਨਾ ਤੁਸੀਂ ਵੱਡਾ ਸ਼ੋਅ ਭਰੋਗੇ, ਸਮਝ ਲਓ ਵੀ ਆਪਣੇ Edmonton ਵਾਲੇ ਓਨਾ ਹੀ ਵੱਡਾ ਜਿਹੜਾ ਕਾਫਲਾ ਪੰਜਾਬ ਵੱਲ ਨੂੰ ਤੁਰੂਗਾ, ਓਨਾ ਹੀ ਵੱਡਾ ਆਪਾਂ ਉੱਥੇ ਕਿਸੇ ਨਾ ਕਿਸੇ ਦਾ ਸਹਿਯੋਗ ਦੇ ਸਕਾਂਗੇ। Thank you ਜੀ।
ਕਰਮ ਹੈ। ਦੇਖੋ, ਪਹਿਲੀ ਤਾਂ ਕਿਰਪਾ ਇਹ ਹੁੰਦੀ ਵੀ ਜਿਸ ਮਾਂ ਬਾਪ ਨੇ ਸਾਨੂੰ ਜੰਮਿਆ, ਦੂਜਾ ਜਿਸ ਪਿੰਡ 'ਚ ਅਸੀਂ ਪਲ ਕੇ ਜਵਾਨ ਹੋਏ, ਤੀਜਾ ਜਿਸ ਕਬੀਲੇ 'ਚ ਅਸੀਂ ਪੜ੍ਹਿਆ ਅਤੇ ਲਿਖਿਆ ਅਤੇ ਸਿੱਖਿਆ ਜਾਂ ਜੇ ਕੋਈ ਤਾਲੀਮ ਜਾਂ ਲਿਆਕਤ ਸਿੱਖੀ ਹੈ, ਇਹ ਸਾਰੀਆਂ ਚੀਜ਼ਾਂ ਦਾ ਸੁਮੇਲ ਹੈ। ਸਾਡੇ ਮਾਂ ਬਾਪ ਦਾ ਕਰਮ ਹੈ, ਸਾਡੇ ਬਜ਼ੁਰਗਾਂ ਦਾ ਕਿ ਅਸੀਂ ਇਸ ਲਾਈਨ 'ਚ ਪਏ। ਅਤੇ ਸ਼ਾਇਦ ਉਹਦੀ ਵਜ੍ਹਾ ਕਿ ਜਿਸ ਤਰ੍ਹਾਂ ਦੇ ਹਾਲਾਤ 'ਚੋਂ ਅਸੀਂ ਨਿਕਲੇ ਹਾਂ ਕਲਾਕਾਰੀ ਤੋਂ ਪਹਿਲਾਂ, ਉਹ ਜ਼ਿੰਦਗੀ ਦਾ ਤਜਰਬਾ ਬਹੁਤ ਹੋ ਗਿਆ ਸੀ, ਸ਼ਾਇਦ ਉਹ ਅਖੀਰ ਦੇਖ ਕੇ ਹੀ ਮੁੜਿਆ। ਉਹ ਜਿਹੜੇ ਪੰਜਾਬ ਵਾਲੇ ਗਾਣੇ ਉਹ ਤਾਂ ਮੈਂ ਹਮੇਸ਼ਾ ਹੀ ਲਿਖਦਾ, ਅਤੇ ਜਿਹੜੇ ਹੁਣ ਆਉਣਗੇ ਥੋੜ੍ਹੇ ਜਿਹੇ ਤੱਤੇ ਆਉਣਗੇ, ਉਹ ਹੋਣਗੇ ਸਾਡੇ ਕਿਸਾਨਾਂ ਲਈ ਜਾਂ ਮਜ਼ਦੂਰਾਂ ਲਈ। ਔਰ ਮੈਂ ਇਹ ਹਮੇਸ਼ਾ ਮੈਂ ਤਾਂ ਹਮੇਸ਼ਾ ਹੀ ਸਿਸਟਮ 'ਤੇ ਜਿਹੜਾ ਧੱਕਾ ਕਰਦਾ ਉਹਦੇ ਖਿਲਾਫ ਲਿਖਿਆ ਅਤੇ ਗਾਇਆ। ਦੇਖੋ, ਹਰ ਪਿੰਡ 'ਚੋਂ ਦੋ ਚਾਰ ਸੱਜਣ ਤਾਂ ਬਾਹਰ ਹੈ, ਜਿਹੜੇ ਇਲਾਕੇ 'ਚੋਂ ਹੜ੍ਹ ਆਇਆ ਉਹ ਉੱਥੋਂ ਵਾਲੇ ਲਈ ਤਾਂ ਜ਼ਰੂਰੀ ਉਹ ਹੈ, ਅਤੇ ਇੱਕ ਇੱਕ ਪਿੰਡ ਬਾਹਰਲਾ ਜੁੜ ਜੇ ਉਹਨਾਂ ਨਾਲ। ਮੰਨ ਲਓ ਜੇ ਮਾਝੇ ਵਾਲੇ ਪਾਸੇ ਆ ਗਿਆ ਕੁਛ, ਸਾਡੇ ਫਿਰੋਜ਼ਪੁਰ ਵਾਲੇ ਪਾਸੇ ਆ ਗਿਆ ਕੁਛ, ਤਾਂ ਉਹਨਾਂ ਦੇ ਪਿੰਡ ਵਾਲੇ ਨੌਜਵਾਨ ਬਾਹਰ ਆ, ਕੁਛ ਉਹ ਐਫਰਟ ਕਰਨ, ਕੁਛ ਉਹ ਇੱਕ ਦੂਜੇ ਨਾਲ ਜੋੜਨ। ਅਸੀਂ ਵੀ ਨਿੱਜੀ ਤੌਰ 'ਤੇ ਪਹਿਲਾਂ ਇਕੱਲੇ ਹੀ ਇਹ ਕੰਮ ਕਰਦੇ ਸੀ ਸੇਵਾ ਦਾ, ਕਿਸਾਨਾਂ ਮਜ਼ਦੂਰਾਂ ਲਈ ਚੈੱਕ ਜਾਂ ਗਰੀਬ ਪਰਿਵਾਰ ਲਈ। ਹੁਣ ਅਸੀਂ ਕੋਸ਼ਿਸ਼ ਕਰਾਂਗੇ ਜਦੋਂ ਅਸੀਂ ਉੱਥੇ ਬੈਠਾਂਗੇ, ਅਸੀਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਜ਼ਰੂਰ ਸਾਡੇ ਨਾਲ ਰਾਬਤਾ ਕਰਿਓ ਅਤੇ ਜਿੱਥੇ ਜਿੱਥੇ ਜਿਸ ਪਰਿਵਾਰ ਨੂੰ ਲੋੜ ਹੋਈ ਤਾਂ ਸਿੱਧਾ ਹੀ ਬੰਦਾ ਆਵੇ ਅਤੇ ਉਹ ਉਹਦੀ ਇਮਦਾਦ ਕਰ ਜਾਏ। ਜਿਹੜੀਆਂ ਵੀ ਮੈਂ ਗੱਲਾਂ ਕਹਿਣਾ ਇਹਦੇ 'ਤੇ ਖਰੇ ਉਤਰਨ ਵਾਲੇ ਕੰਮ ਆ ਸਾਡਾ, ਉਹ ਕੋਈ ਗੱਲਾਂ ਨਹੀਂ ਹੈਗੀਆਂ ਕਾਗਜ਼ੀ ਵੀ ਸਿਰਫ ਇੱਕ ਪੋਸਟ ਪਾਉਣੀ ਹੈ। ਪੋਸਟ ਤਾਂ ਤਾਂ ਪਾ ਦਿੰਦੇ ਜਦੋਂ ਸੱਚੀ ਉਹਨੇ ਦੁੱਖ ਦੇਖਿਆ ਜਾਂਦਾ। ਹੌਸਲਾ ਇਹ ਹੈ ਕਿ ਪੰਜਾਬੀਆਂ 'ਚ ਹੌਸਲਾ ਉਹ ਅਸੀਂ ਜਿਹੜਾ ਅਸੀਂ ਹਰਡਲ ਪਾਰ ਕਰ ਲਈ ਕਿ ਸਾਨੂੰ ਕਿਸੇ ਦੀ ਇਮਦਾਦ ਦੀ ਲੋੜ ਨਹੀਂ, ਨਾ ਅਸੀਂ ਕਿਸੇ ਸਿੰਪਥੀ ਦੇ ਪਾਤਰ ਹਾਂ। ਅਸੀਂ ਹੜ੍ਹ ਦੀਆਂ ਲਹਿਰਾਂ 'ਚ ਵੀ ਨੱਚਦੇ ਹਾਂ, ਬਸ ਇਹ ਸਾਡੀ ਪ੍ਰਾਪਤੀ ਹੈ, ਮਹਾਰਾਜ ਦੀ ਕਿਰਪਾ। ਔਰ ਪੰਜਾਬ ਫਿਰ ਵਸ ਜੂਗਾ, ਸਾਲ ਲੱਗੂ ਆਪਾਂ ਨੂੰ ਸਾਰਿਆਂ ਨੂੰ ਰਲ ਕੇ।
ਨਹੀਂ ਬਾਈ, ਸਾਡੇ ਦੋ ਸ਼ੋਅ ਹੋ ਗਏ ਆ, ਬਹੁਤ ਵਧੀਆ ਸੋਲਡ ਆਊਟ ਗਏ ਆ, ਵੈਨਕੂਵਰ ਵੀ, ਟੋਰਾਂਟੋ ਵੀ, ਅਤੇ ਬਾਬੇ ਦੀ ਕਿਰਪਾ ਜੀ, ਇਹ ਵੀ ਸੋਲਡ ਹੀ ਜਾਣਗੇ ਜੀ।
ਅਤੇ ਮਿਲਦੇ ਹਾਂ ਆਪਾਂ ਜਲਦੀ।
ਮੈਂ ਕਦੇ ਆਪਣੇ ਆਪ ਨੂੰ ਨਾ ਤਾਂ ਸਟਾਰ ਸਮਝਿਆ, ਨਾ ਮੈਨੂੰ ਇਹ ਚੰਗੀਆਂ ਲੱਗਦੀਆਂ ਗੱਲਾਂ। ਮੈਨੂੰ ਲੱਗਦਾ ਕਿ ਮਹਾਰਾਜ ਨੇ ਡਿਊਟੀ ਲਈ ਹੈ ਔਰ ਚਾਹੁਣ ਵਾਲਿਆਂ ਦਾ ਕਾਫਲਾ। ਜੇ ਤੁਸੀਂ ਨਾ ਸੁਣਦੇ, ਮੈਂ ਖੇਤਾਂ 'ਚ ਗਾਉਣਾ ਸੀ, ਗਾਈ ਤਾਂ ਮੈਂ ਜਾਣਾ ਸੀ, ਪਰ ਜਦੋਂ ਮੈਂ ਘਰੋਂ ਨਿਕਲਿਆ ਮੈਨੂੰ ਥਾਪੜਾ ਹੀ ਇੰਨਾ ਮਿਲ ਗਿਆ, ਫਿਰ ਮੈਂ ਮੁੜ ਕੇ ਘਰ ਨਹੀਂ ਵੜਿਆ। ਔਰ ਮੈਂ ਇਸੇ ਕਰਕੇ ਕਦੇ ਤੁਸੀਂ ਮੈਨੂੰ ਦੇਖਿਆ ਹੋਊਗਾ ਗੀਤਾਂ 'ਚ ਵੀ, ਮੈਂ ਕਦੇ ਵੀ ਨਿੱਜ ਨੂੰ ਪਹਿਲ ਨਹੀਂ ਦਿੰਦਾ। ਮੇਰਾ ਕੋਈ ਨਿੱਜੀ ਦੁੱਖ ਹੋਊਗਾ, ਮੈਂ ਅੰਦਰੇ ਲੁਕੋ ਲੈਂਦਾ, ਮੈਂ ਦੂ ਦੂਜਿਆਂ ਦੇ ਬਣਦਾ ਇਸੇ ਕਰਕੇ ਜੀ।
ਸਵਾਗਤ ਤੁਹਾਡਾ Edmonton ਚ ਆਉਣ ਲਈ ਜੀ। ਮੈਂ ਸੰਗੀਤ ਨਾਲ ਹੀ ਸੰਬੰਧਿਤ ਅ, ਸਵਾਲ ਕਰਾਂਗਾ ਜੀ। ਪੰਜਾਬੀ ਗਾਇਕੀ ਕਿੱਸੇ, ਢੋਲੇ, ਮਾਹੀਏ, ਹੀਰ, ਅ, ਰਾਗਾਂ 'ਤੇ ਆਧਾਰਿਤ ਹੈ ਔਰ ਕਿਤੇ ਨਾ ਕਿਤੇ ਜਿਹੜਾ ਨਾ ਜੀ ਮਾਡਰਨ ਗਾਇਕੀ ਨੇ ਬਹੁਤ ਪਲਾਂਘਾਂ ਪੁੱਟੀਆਂ ਨੇ, ਹਾਲੀਵੁੱਡ, ਬਾਲੀਵੁੱਡ ਤੱਕ ਪਹੁੰਚ ਗਈ ਤੇ ਕਿਤੇ ਸਾਡੀ ਰਵਾਇਤੀ ਗਾਇਕੀ ਜਿਹੜੀ ਹੈ ਨਾ ਜੀ, ਉਹ ਕਿਤੇ ਪਛੜ ਗਈ ਹੈ। ਇਹਨੂੰ ਤੁਸੀਂ ਗੀਤ, ਇਹਨੂੰ ਗਾਇਕਾਂ ਨੂੰ ਜ਼ਿੰਮੇਵਾਰ ਸਮਝਦੇ ਹੋ ਜਾਂ ਲਿਸਨਰ ਨੂੰ, ਸਰੋਤਿਆਂ ਨੂੰ, ਕਿਹਨੂੰ ਸਮਝਦੇ ਹੋ?
ਨਹੀਂ, ਤੁਸੀਂ ਮੇਰੇ ਵੱਲੋਂ ਤੁਹਾਨੂੰ ਇਹ ਮੈਂ ਤੁਹਾਨੂੰ ਭਰੋਸਾ ਦਵਾਉਣਾ ਕਿ ਸਾਰਾ ਪੰਜਾਬ ਲੂਪ 'ਤੇ ਗਾਊਗਾ। ਮੈਂ ਇਕੱਲਾ ਹੀ ਜਿਹੜੀ ਚੀਜ਼ ਦੀ ਤੁਸੀਂ ਆਕਾਂਕਸ਼ਾ ਜਾਂ ਸੁਣਨ ਦੀ ਤਾਂਘ ਰੱਖਦੇ ਹੋ, ਮੈਂ ਗਾਊਂਗਾ ਡਟ ਕੇ ਜਦ ਤੱਕ ਸਾਡੇ ਸਾਹ ਹੈ।
ਕਿਆ ਬਾਤ ਹੈ।
ਤੁਸੀਂ ਚਿੰਤਾ ਨਾ ਕਰੋ। ਇਹ ਗੱਲਾਂ ਕੁਛ ਨਹੀਂ, ਇੱਕ ਔਨਲਾਈਨ ਜ਼ਿੰਦਗੀ, ਇੱਕ ਆਫਲਾਈਨ ਜ਼ਿੰਦਗੀ ਹੈ।
ਹੂੰ
ਕਲਾਕਾਰ ਇਸ ਚੀਜ਼ ਤੋਂ ਨਹੀਂ ਨਾਪਿਆ ਜਾ ਸਕਦਾ ਕਿ ਇਹਦੇ ਗੀਤ 'ਤੇ ਥੱਲੇ ਮਿਲੀਅਨ ਕਲਿੱਕ ਹੈ, ਦਸ ਮਿਲੀਅਨ ਹੈ। ਕਲਾਕਾਰ ਇਸ ਲਈ ਨਾਪਿਆ ਜਾਂਦਾ ਕਿ ਸਾਲ 'ਚ ਅਖਾੜੇ ਕਿੰਨੇ ਲਾਉਂਦਾ।
ਯਾ
ਇਹ ਜਿਹੜੇ ਤੁਸੀਂ ਇੰਟਰਨੈਟ 'ਤੇ ਬਹੁਤ ਚੀਜ਼ਾਂ ਦੇਖਦੇ ਆ, ਇਹ ਤਾਂ ਮੈਨੂੰ ਲੱਗਦੀ ਹੈ ਦੋ ਚਾਰ ਸਾਲ 'ਚ ਦੋ ਚਾਰ ਪੰਜ ਅਖਾੜੇ ਮਰ ਕੇ ਲੱਗਦੇ ਹੋਣੇ ਆ, ਅਖਾੜਾ ਵੀ ਨਹੀਂ ਕਹਿ ਸਕਦੇ। ਮਤਲਬ ਪੇਡ ਪਬਲਿਸਿਟੀ ਬਹੁਤ ਜ਼ਿਆਦਾ ਹੈ। ਮੈਂ ਇਹ ਨਹੀਂ ਕਹਿੰਦਾ ਕਿ ਜਿਹੜੇ ਨਵੇਂ ਬੱਚੇ ਅਸੀਂ ਉਹਨਾਂ ਨੂੰ ਨਿੰਦਦੇ ਹਾਂ, ਪਰ ਤੁਸੀਂ ਵੈਸੇ ਤਾਂ ਬਹੁਤ ਸਿਆਣੇ ਹੋ ਤੁਸੀਂ, ਕਿਉਂਕਿ ਸੰਗੀਤ ਦੀ ਉਹ ਗੱਲ ਕਰੀਏ। ਅਜੋਕਾ ਜਿਹੜਾ ਸੰਗੀਤ ਉਹਨੂੰ ਗੀਤ ਨਾ ਮੰਨੋ ਤੁਸੀਂ, ਉਹ ਤਾਂ ਰੈਪ ਹੈ, ਉਹ ਤਾਂ ਇੱਕੋ ਤਰਜ਼ ਹੈ ਅਤੇ ਇੱਕ ਲੂਪ 'ਤੇ ਵੱਜਦੀ ਹੈ।
ਹੂੰ ਹੂੰ ਹੂੰ
ਸੰਗੀਤ 'ਚ ਬਹਾਅ ਹੁੰਦਾ, ਉਹਦਾ ਇੱਕ ਇੰਟਰੋ ਮਿਊਜ਼ਿਕ ਹੁੰਦਾ, ਫਿਰ ਸਥਾਈ ਆਉਂਦੀ ਹੈ, ਫਿਰ ਫਸਟ ਮਿਊਜ਼ਿਕ ਹੁੰਦਾ, ਫਿਰ ਅੰਤਰਾ ਆਉਂਦਾ, ਫਿਰ ਕੋੜਾ ਆਉਂਦਾ, ਫਿਰ ਲਾਸਟ 'ਤੇ ਜਾ ਕੇ ਕਲਾਈਮੈਕਸ ਆਉਂਦਾ। ਐਸੇ ਤਰ੍ਹਾਂ ਉਹਦੀ ਲੇਖਣੀ ਹੁੰਦੀ ਹੈ ਕਿ ਇੱਕ ਜਰਨੀ ਸ਼ੁਰੂ ਹੁੰਦੀ ਹੈ, ਸਾਢੇ ਤਿੰਨ ਮਿੰਟ ਦਾ ਜਾਂ ਪੰਜ ਮਿੰਟ ਦਾ ਇੱਕ ਸਕਰੀਨ ਪਲੇ ਹੁੰਦਾ।
ਹੂੰ
ਸੋ ਅਜੋਕੇ ਗੀਤਾਂ 'ਚ ਮੈਂ, ਮੇਰੀ ਕਾਰ, ਮੇਰੀ ਬੰਦੂਕ ਜਾਂ ਇਸ ਤਰ੍ਹਾਂ ਦੀਆਂ ਚੀਜ਼ਾਂ ਹੁੰਦੀਆਂ, ਇਹ ਬਹੁਤਾ ਚਿਰ ਨਹੀਂ ਚੱਲਿਆ ਕਰਦੀਆਂ। ਇੱਕ ਵਾਰੀ ਸਲਮਾਨ ਖਾਨ ਦੀ ਫਿਲਮ ਆਈ ਸੀ, ਸ਼ਾਇਦ ਸੰਜੇ ਦੱਤ ਸਾਹਿਬ ਦੀ ਆਈ ਸੀ, ਉਹਦੇ 'ਚ ਇੱਕ ਯੈਲੋ ਕਲਰ ਦੀ ਪੈਂਟ ਹੀ ਚੱਲ ਗਈ ਸੀ, ਪਰ ਉਹ ਤੋਂ ਬਾਅਦ ਕਿਸੇ ਨੇ ਨਹੀਂ ਪਾਈ।
ਹੂੰ ਹੂੰ ਯਾ
ਸੋ ਜਿਹੜਾ ਲੂਪ ਹੈ, ਇਹ ਕੋਈ ਲੂਪ 'ਤੇ ਗਾ ਕੇ ਇਸ ਇਹ ਪੰਜਾਬੀਆਂ ਦੀ ਪ੍ਰਾਪਤੀ ਨਹੀਂ।
ਹੂੰ
ਇਹ ਲੂਪ 'ਤੇ ਗਾ ਜਾਂ ਜਿਹੜਾ ਮਤਲਬ ਐਫਰੋ ਬੀਟ ਹੈ, ਮੰਨ ਲਓ ਤਾਂ ਅਫਰੀਕਾ ਦੀ ਬੀਟ ਹੈ, ਇਹ ਅਫਰੀਕਾ ਵਾਲਿਆਂ ਦੀ ਪ੍ਰਾਪਤੀ ਹੈ ਕਿ ਉਹਨਾਂ ਦੀ ਬੀਟ 'ਤੇ ਪੰਜਾਬ ਵਾਲੇ ਗਾਣੇ ਬਣਾ ਰਹੇ ਆ।
ਹੂੰ
ਸਵਾਦ ਤਾਂ ਤਾਂ ਜੇ ਢੋਲ 'ਤੇ ਆਪਣਾ ਕਾਲਾ ਨੂੰ ਨਚਾ ਕੇ ਆਈਏ ਆਪਾਂ, ਹੈ ਨਾ।
ਹੂੰ
ਸੋ ਵਿਰਾਸਤੀ ਗਾਇਕੀ ਅਸੀਂ ਨਹੀਂ ਛੱਡਾਂਗੇ, ਤੁਸੀਂ ਚਿੰਤਾ ਨਾ ਕਰੋ।
ਕਿਆ ਬਾਤ ਹੈ ਜੀ। ਨੈਕਸਟ ਕੁਐਸਚਨ ਹੈ, ਦੇਸ਼ ਵਿਦੇਸ਼ 'ਚ ਇੱਕ ਕ੍ਰਾਈਮ ਤੇ ਐਕਸਟੋਰਸ਼ਨ ਔਰ ਤੁਹਾਡੀ ਇੰਡਸਟਰੀ ਉਹ ਤੋਂ ਬਚੀ ਨਹੀਂ, ਉਹਦਾ ਕੀ ਅਸਰ ਹੋ ਰਿਹਾ ਜੀ ਗਾਇਕੀ ਦੇ ਉੱਪਰ ਜਾਂ ਸੰਗੀਤ ਦੇ ਉੱਪਰ ਜਾਂ ਸੰਗੀਤਕਾਰਾਂ ਦੇ ਉੱਪਰ ਜਾਂ ਗਾਇਕਾਂ ਦੇ ਉੱਪਰ ਕੀ ਅਸਰ ਪੈ ਰਿਹਾ ਜੀ ਉਹਦਾ?
ਦਰਅਸਲ ਇੰਡਸਟਰੀ ਇੱਕ ਦੂਜੇ ਨਾਲ ਬਹੁਤ ਹੀ ਖੁੱਲ੍ਹਦੀ ਨਹੀਂ।
ਹੂੰ
ਇਹ ਇਹ ਪੰਜਾਬੀਆਂ ਦੀ ਸਾਡੀ ਇੰਡਸਟਰੀ ਦੀ ਪਹਿਲਾਂ ਤੋਂ ਹੀ ਪ੍ਰੋਬਲਮ ਹੈ। ਉਸ ਤਰ੍ਹਾਂ ਦਾ ਕੋਈ ਕਿਸੇ ਨਾਲ, ਮੈਨੂੰ ਤਾਂ ਲੱਗਦਾ ਨਹੀਂ ਕਿ ਨਿੱਜੀ ਤੌਰ 'ਤੇ ਬਹੁਤੇ ਆਰਟਿਸਟ ਇੱਕ ਦੂਜੇ ਨਾਲ ਬੈਠ ਕੇ ਚਾਹ ਦਾ ਕੱਪ ਪੀਂਦੇ ਹੋਣ, ਸਭ ਆਪਣੇ ਆਪਣੇ ਕੰਮ ਲੱਗੇ ਹੋਏ ਆ।
ਹੂੰ ਹੂੰ ਹੂੰ
ਸੋ ਦੂਜਾ ਮੈਨੂੰ ਇਹ ਲੱਗਦਾ ਦੁਨੀਆ ਜੰਗਲ ਵਾਂਗੂ ਹੈ, ਜੰਗਲ 'ਚ ਕਿਵੇਂ ਰਹਿਣਾ ਹਰ ਬੰਦੇ ਦਾ ਆਪਣਾ ਨਜ਼ਰੀਆ, ਉਹ ਕਿਸ ਤਰ੍ਹਾਂ ਰਹਿ ਸਕਦਾ, ਕਿਸ ਤਰ੍ਹਾਂ ਉਹਨੇ ਰਹਿਣਾ।
ਹੂੰ ਹੂੰ
ਬਾਕੀ ਇਹ ਦੁਨੀਆ ਡਾਰਵਿਨ ਦੀ ਥਿਊਰੀ 'ਤੇ ਚੱਲਦੀ ਹੈ ਜ਼ਿਆਦਾ, ਉਹ ਸਹੀ ਹੈ ਜਾਂ ਗਲਤ ਹੈ ਮੈਨੂੰ ਪਤਾ ਨਹੀਂ, ਕਿ ਖਾਲੀ ਹੱਥ ਵਾਲਾ ਨੂੰ ਡੰਡੇ ਵਾਲਾ ਕੁੱਟ ਜਾਂਦਾ, ਡੰਡੇ ਵਾਲੇ ਨੂੰ ਪਿਸਤੌਲ ਵਾਲਾ ਸਿੱਟ ਲੈਂਦਾ, ਪਿਸਤੌਲ ਵਾਲਾ ਨੂੰ ਬੰਦੂਕ ਸਿੱਟ ਲੈਂਦੀ ਹੈ, ਬੰਦੂਕ ਵਾਲਾ ਰਾਕਟ ਸਿੱਟ ਲੈਂਦਾ।
ਬਿਲਕੁਲ ਠੀਕ ਜੀ। ਹੂੰ ਹੂੰ ਯਾ
ਉਹ it's up to you, ਆਪਾਂ ਤੁਸੀਂ ਅਸੀਂ ਸਾਰਿਆਂ ਨੇ ਰਹਿਣਾ ਕਿੱਦਾਂ।
ਬਿਲਕੁਲ ਠੀਕ ਜੀ, ਬਹੁਤ ਧੰਨਵਾਦ ਜੀ ਤੁਹਾਡਾ ਆਉਣ ਵਾਸਤੇ।